ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਦਾਸ ਕਾਫੀ ਦਿਨਾਂ ਤੋਂ ਜਿਹੜਾ ਵਾ ਇੱਕ ਗੰਭੀਰ ਮਸਲੇ ਤੇ ਆਪ ਜੀ ਦੇ ਨਾਲ ਸਾਂਝਾਂ ਪਾ ਰਿਹਾ ਵਾ, ਰੂਬਰੂ ਹੋ ਰਿਹਾ ਵਾ ਸਾਹਿਬਜ਼ਾਦਾ ਫਤਿਹ ਸਿੰਘ ਸੇਵਕ ਜਥਾ ਵੇਰਕਾ ਵੱਲੋਂ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਵਾ ਕਿ ਧਰਮ ਪਰਿਵਰਤਨ ਦੀ ਇੱਕ ਲਹਿਰ ਜਿਹੜੀ ਆ ਪੂਰੇ ਪੰਜਾਬ ਨੂੰ ਇੱਕ ਅਜਗਰ ਦੀ ਤਰ੍ਹਾਂ ਨਿਗਲਦੀ ਜਾ ਰਹੀ ਆ। ਗੁਰਦਾਸਪੁਰ ਇਲਾਕਾ ਪੂਰਾ ਨਿਗਲਿਆ ਗਿਆ ਵਾ। ਤੇ ਮੈਂ ਬੇਨਤੀ ਕਰਦਾ, ਕੋਈ ਮੇਰਾ ਇਸ ਧਰਮ ਨਾਲ ਕੋਈ ਵੈਰ ਵਿਰੋਧ ਨਹੀਂ ਗਾ, ਕੋਈ ਮੇਰਾ ਇਹਦੇ ਨਾਲ ਵੈਰ ਵਿਰੋਧ ਨਹੀਂ। ਮੇਰੇ ਨਾਲ ਮੇਰੇ ਈਸਾਈ ਵੀਰ ਬੜੇ ਵਧੀਆ ਮਿੱਤਰ ਆ ਕਈ, ਪਰ ਉਹ ਮੇਰੇ ਨਾਲ ਗੱਲ ਕਰਦੇ ਆ ਵੀ ਭਾਈ, ਇਹਨਾਂ ਲੋਕਾਂ ਨਾਲ ਸਾਡਾ ਸੰਬੰਧ ਕੋਈ ਨਹੀਂ ਗਾ। ਜਿੱਦਾਂ ਤੁਹਾਡੇ ਧਰਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਪਖੰਡਵਾਦ ਵੜ ਗਿਆ ਵਾ, ਬੜੀ ਤਰ੍ਹਾਂ ਪੂਰੀ ਤਰ੍ਹਾਂ ਹਾਵੀ ਹੋ ਗਿਆ ਵਾ, ਇੱਦਾਂ ਹੀ ਸਾਡੇ ਤੇ ਵੀ ਇਹ ਲੋਕ ਹਾਵੀ ਹੋ ਗਏ ਆ। ਸਾਡਾ ਰਿਸ਼ਤਾ ਕੋਈ ਨਹੀਂ ਇਹਨਾਂ ਨਾਲ, ਜਿਹੜੇ ਅਸਲ ਈਸਾਈ ਆ, ਤੇ ਮੈਂ ਉਹਨਾਂ ਦਾ ਦਿਲੋਂ ਸਤਿਕਾਰ ਕਰਦਾ ਵਾਂ। ਪਰ ਗੁਰੂ ਪਿਆਰਿਓ, ਸਾਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਮਾਰਨਾ ਪਊਗਾ ਵੀ ਇਹਦਾ ਕਾਰਨ ਕੀ ਆ, ਕਿਉਂ ਲੋਕ ਇੱਦਾਂ ਛੱਡ ਛੱਡ ਕੇ ਜਾ ਰਹੇ ਆ? ਜਿਹੜੇ ਗੁਰੂ ਨੂੰ ਕਹਿੰਦੇ ਸੀ ਵੀ ਐਸੇ ਗੁਰ ਕੋ ਬਲ ਬਲ ਜਾਈਏ, ਐਸਾ ਗੁਰ ਵਡਭਾਗੀਂ ਪਾਇਆ, ਇਹੋ ਜਿਹੇ ਗੁਰੂ ਨੂੰ ਛੱਡ ਕੇ ਕਿਉਂ ਜਾ ਰਹੇ ਆ ਲੋਕ? ਇਹ ਸਾਡੀਆਂ ਕਮੀਆਂ ਕਰਕੇ। ਜਦੋਂ ਅਸੀਂ ਇੱਕ ਦੂਜੇ ਦੀਆਂ ਪੱਗਾਂ ਲਾਹੁੰਦੇ ਹਾਂ ਗੁਰਦੁਆਰਿਆਂ ਦੇ ਵਿੱਚ ਪ੍ਰਧਾਨੀਆਂ ਦੇ ਖਾਤਰ। ਵੇਖਿਆ ਸੀ ਨਾ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਜਦੋਂ ਮਾਮਲਾ ਉੱਠਿਆ ਤੇ ਕਿੱਦਾਂ ਸਤਿਕਾਰ ਕਮੇਟੀ ਜਦੋਂ ਬੈਠੀ ਸੀ, ਉੱਥੇ ਸੰਗਤਾਂ ਬੈਠੀਆਂ ਸੀ, ਸਿੱਖ ਸੰਗਤਾਂ, ਤੇ ਕੀ ਬਣਿਆ ਸੀ ਉਦੋਂ? ਖੈਰ, ਸਾਨੂੰ ਪੀੜ੍ਹੀ ਥੱਲੇ ਆਪਣੀ ਸੋਟਾ ਮਾਰਨਾ ਪੈਣਾ। ਇੱਕ ਤੇ ਇਹ ਕਾਰਨ ਆ ਵੀ ਚੌਧਰਾਂ ਦੀ ਭੁੱਖ ਪੈ ਗਈ ਸਾਨੂੰ, ਸੇਵਾਦਾਰ ਨਹੀਂ ਬਣਨਾ ਚਾਹੁੰਦੇ ਅਸੀਂ। ਦੂਸਰਾ ਜਿਹੜਾ ਵਾ, ਸਾਡੇ ਰਾਗੀ ਢਾਡੀ ਪ੍ਰਚਾਰਕ ਸਭ ਵਪਾਰੀ ਬਣ ਗਏ। ਬਖਸ਼ ਦਿਓ ਕੁਝ ਪ੍ਰਚਾਰਕਾਂ ਨੂੰ ਛੱਡ ਕੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਚਲੋ ਹੈਗੇ ਆ ਬੜੇ ਬੜੇ ਵਧੀਆ ਪ੍ਰਚਾਰਕ ਜਿਹੜੇ ਨਿਸ਼ਕਾਮ ਸੇਵਾ ਕਰਨ ਡਏ ਆ। ਤੇ ਮੈਂ ਇਹ ਵੀ ਨਹੀਂ ਕਹਿੰਦਾ ਵੀ ਸਾਰੇ ਨਿਸ਼ਕਾਮ ਸੇਵਾ ਹੀ ਕਰਨ ਲੱਗ ਪਓ, ਕਿਉਂਕਿ ਕਈਆਂ ਲੋਕਾਂ ਨੇ, ਕਈਆਂ ਪਰਿਵਾਰਾਂ, ਕਈ ਲੋਕ ਜਿਹੜੇ ਤੇ ਪਲਣ ਵੀ ਡਏ ਆ, ਪਰਿਵਾਰ ਪਲਣ ਡਏ ਆ, ਉਹਨਾਂ ਨੇ ਧਰਮ ਨੂੰ ਆਪਣੀ ਕਿਰਤ ਬਣਾਇਆ ਵਾ। ਪਰ ਧਰਮ ਦੀ ਕਿਰਤ ਜੇ ਕਰਨੀ ਆ ਤੇ ਉਹਨੂੰ ਧਰਮ ਦੇ ਅਧੀਨ ਰਹਿ ਕੇ ਕਰੀਏ ਨਾ, ਵਪਾਰ ਕਿਉਂ ਬਣਾ ਤਾ? ਕਿੱਡੇ ਵੱਡੇ ਪ੍ਰਚਾਰਕ ਜਿਹੜੇ ਕਿਸੇ ਨੂੰ ਸੱਦਣਾ ਹੋਵੇ ਤੇ ਪਤਾ ਅਗਲੇ ਦੀਆਂ ਡਿਮਾਂਡਾਂ, ਇੱਦਾਂ ਦਾ ਆਹ ਸਾਊਂਡ ਚਾਹੀਦਾ ਵਾ, ਇੰਨਾ ਮਹਿੰਗਾ, ਇੰਨੀ ਜਗ੍ਹਾ ਚਾਹੀਦੀ ਆ, ਐਡਾ ਪੰਡਾਲ ਚਾਹੀਦਾ, ਜੇ ਕਰ ਸਕਦੇ ਜੇ ਇੰਤਜ਼ਾਮ, ਇੱਦਾਂ ਦੀਆਂ ਸਲਾਹਾਂ ਦਿੰਦੇ ਅਗਾੜੀਓਂ। ਤੇ ਆਮ ਵਿਚਾਰੇ ਲੋਕ, ਆਮ ਪਬਲਿਕ ਕੀ ਕਰੇ, ਆਮ ਸੰਗਤ ਨਹੀਂ ਇੰਨਾ ਬਜਟ ਹੁੰਦਾ। ਤੇ ਉਹ ਜਿਨ੍ਹਾਂ ਦੇ ਬਾਰੇ ਆਪਾਂ ਕਹਿੰਦੇ ਹਾਂ ਵੀ ਉਹਨਾਂ ਦਾ ਪਸਾਰਾ ਵੱਧਦਾ ਜਾਣ ਡਿਆ ਵਾ, ਧਰਮ ਪਰਿਵਰਤਨ ਹੋਈ ਜਾ ਰਿਹਾ, ਇਹ ਇਕੱਲਾ ਪੰਜਾਬ 'ਚ ਹੋ ਰਿਹਾ ਜੇ, ਮੈਂ ਤੁਹਾਨੂੰ ਇਹ ਵੀ ਦੱਸਦਾ, ਬਾਹਰ ਕਿਤੇ ਨਹੀਂ ਜੇ ਹੋ ਰਿਹਾ। ਪੰਜਾਬ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਜੀ। ਤੇ ਮੈਂ ਪ੍ਰਚਾਰਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਗੁਰੂ ਦਾ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਾਬਾਸ਼, ਨਿਸ਼ਕਾਮ ਸੇਵਾ ਮੈਂ ਨਹੀਂ ਕਹਿੰਦਾ ਕਰੋ, ਪਰ ਕਮ ਸੋ ਕਮ ਓਨਾ ਕੁ ਮਾਰਜਨ ਰੱਖੋ, ਓਨੀ ਕੁ ਸੇਵਾ ਲਓ ਜਿੰਨੇ ਕੁ ਨਾਲ ਤੁਹਾਡਾ ਵੀ ਢਿੱਡ ਭਰ ਜੇ ਤੇ ਸੰਗਤ ਵੀ ਆਸਾਨੀ ਨਾਲ ਉਹ ਚੀਜ਼ ਜਿਹੜੀ ਆ ਦੇ ਦੇ ਤੁਹਾਨੂੰ। ਤੁਹਾਨੂੰ ਲੋਕਾਂ ਨੂੰ ਗੁੰਮਰਾਹ ਕਰ ਦਿੱਤਾ ਗਿਆ ਵਾ। ਤੁਹਾਨੂੰ ਵੀਡੀਓ ਲੋਕਾਂ ਨੇ ਵਿਖਾ ਵਿਖਾ ਕੇ, ਪਾ ਪਾ ਕੇ ਵੀ ਲਓ ਜੀ, ਲੋਕੀ ਜੇ ਪ੍ਰਚਾਰ ਦੂਜੇ ਨੱਚਣ ਗਾਉਣ ਵਾਲਿਆਂ ਨੂੰ ਇੰਨਾ ਪੈਸਾ ਦੇ ਦਿੰਦੇ ਆ ਤੇ ਸਾਨੂੰ ਦਿੰਦਿਆਂ ਕੀ ਹੁੰਦਾ ਵਾ? ਯਾਰ, ਉਹ ਤੇ ਉਸੇ ਵਾਸਤੇ, ਪੈਸੇ ਵਾਸਤੇ ਨੱਚਣ ਟੱਪਣ ਡੇ, ਸਭ ਕੁਝ ਆਪਣਾ ਜੋ ਕਰਨ ਡੇ ਪੈਸੇ ਵਾਸਤੇ ਕਰਨ ਡੇ। ਤੁਸੀਂ ਪੈਸੇ ਵਾਸਤੇ ਕਰਨ ਡੇ ਜੇ? ਤੁਸੀਂ ਸਿਰਫ ਪੈਸੇ ਵਾਸਤੇ ਕਰਨ ਡੇ ਜੇ? ਬ੍ਰਹਮ ਗਿਆਨੀ ਕੈ ਨਾਹੀ ਧੰਦਾ। ਗੱਲ ਤੁਸੀਂ ਬ੍ਰਹਮ ਗਿਆਨ ਦੀ ਕਰੋ ਤੇ ਰੱਖ ਕੇ ਉਹਨੂੰ ਧੰਦੇ ਦੇ ਅਧੀਨ ਕਰੋ, ਗੁਰੂ ਦੀ ਤੋਹੀਨ ਹੈ ਇਹ। ਇਹ ਕੱਚ ਪਕਾਈ ਉੱਥੇ ਪਾਈ, ਨਾਨਕ ਗਿਆਂ ਜਾਪੇ ਜਾਈ, ਲੇਖਾ ਦੇਣਾ ਪੈਣਾ ਵਾ ਇਹ। ਇਸ ਕਰਕੇ ਆਪਣੀਆਂ ਜ਼ਿੰਮੇਵਾਰੀਆਂ ਸਮਝੀਏ। ਹਰ ਅੰਮ੍ਰਿਤਧਾਰੀ ਸਿੰਘ ਆਪਣੀ ਜ਼ਿੰਮੇਵਾਰੀ ਸਮਝੇ। ਅੰਮ੍ਰਿਤ ਛਕ ਲੈਣਾ ਸਾਡੀ ਪ੍ਰਾਪਤੀ ਇਕੱਲੀ ਇਹ ਨਹੀਂ ਗੀ, ਇਹ ਤੇ ਸਾਡਾ ਸਿੱਖ ਕਾਲਜ ਦੇ ਵਿੱਚ ਦਾਖਲਾ ਵਾ। ਇਹ ਤੋਂ ਅੱਗੇ ਸਾਡੀ ਇਹ ਭਰਤੀ ਆ ਸਾਡੀ, ਇਹ ਤੋਂ ਅੱਗੇ ਸਾਡੀ ਜ਼ਿੰਮੇਵਾਰੀ ਸ਼ੁਰੂ ਹੁੰਦੀ ਆ। ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੀਏ। ਸਾਰੇ ਰਾਗੀ ਢਾਡੀ ਪ੍ਰਚਾਰਕਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਪ੍ਰਚਾਰ, ਉਹ ਜਿਨ੍ਹਾਂ ਨੂੰ ਆਪਾਂ ਕਹਿ ਰਹੇ ਹਾਂ ਵੱਧਦਾ ਜਾ ਰਿਹਾ ਪਸਾਰਾ, ਉਹ ਪੈਸੇ ਲੈ ਕੇ ਪ੍ਰਚਾਰ ਨਹੀਂ ਕਰਦੇ। ਅਗਲੇ ਪੱਲਿਓਂ ਦਿੰਦੇ ਆ ਵੀ ਆਹ ਲਓ ਪ੍ਰਚਾਰ ਕਰਾਓ ਤੁਸੀਂ, ਅਸੀਂ ਆਉਂਦੇ ਹਾਂ, ਤੁਸੀਂ ਸਾਨੂੰ ਜਗ੍ਹਾ ਦਿਓ। ਤੇ ਆਪਾਂ ਕੀ ਕਰਨ ਡੇ ਹਾਂ? ਜਰਾ ਕੁ ਮਾਰੀਏ ਸੋਟਾ ਆਪਣੀ ਪੀੜ੍ਹੀ ਥੱਲੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।